ਤੁਸੀਂ ਦੇਖ ਰਹੇ ਹੋ Anmol heere Punjab de channel. ਮੈਂ ਕੈਮਰਾਮੈਨ ਹਰਪਾਲ ਸਿੰਘ ਹੀਨਾ, ਘੱਗੇ ਤੋਂ ਮੇਜਰ ਸਿੰਘ ਸੀੜੇ। ਅੱਜ ਵਾਰਡ ਨੰਬਰ ਤੇਰਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਸਾਬਕਾ ਐਮਸੀ ਗੁਰਬਖਸ਼ ਸਿੰਘ ਪੰਨੂ ਨੇ ਬੀਜੇਪੀ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸਮੇਤ ਸਾਥੀਆਂ ਦੇ ਇੱਥੇ ਪਹੁੰਚੇ ਹੋਏ ਨੇ। ਵਿਧਾਇਕ ਹਲਕਾ ਸ਼ੁਤਰਾਣਾ ਕੁਲਵੰਤ ਸਿੰਘ ਬਾਜੀਗਰ, ਕਰਦੇ ਉਹਨਾਂ ਨਾਲ ਗੱਲਬਾਤ, ਕੀ ਨੇ ਉਹਨਾਂ ਦੇ ਵਿਚਾਰ।
ਜਿੰਦਾਬਾਦ। ਐਮਐਲਏ ਕੁਲਵੰਤ ਸਿੰਘ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ। ਕੁਲਵੰਤ ਬਾਈ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮਾਨਾ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਦੇਖੋ ਜੀ, ਅ, ਬੜੀ ਖੁਸ਼ੀ ਹੈ ਅੱਜ ਸਾਡੀ ਆਮ ਆਦਮੀ ਪਾਰਟੀ ਦੀ ਪੂਰੀ ਟੀਮ, ਸਾਡੇ ਸੀਨੀਅਰ ਲੀਡਰਸ਼ਿਪ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮਹਿੰਗਾ ਸਿੰਘ ਬਰਾੜ ਔਰ ਸਾਡੇ ਘੱਗੇ ਦੇ ਪ੍ਰਧਾਨ ਮਿੱਠੂ ਸਿੰਘ ਜੀ ਨਗਰ ਕੌਂਸਲ ਦੇ, ਔਰ ਸਾਡੇ ਸ਼ਹਿਰੀ ਪ੍ਰਧਾਨ ਨੰਦ ਲਾਲ ਜੀ, ਔਰ ਸਾਡੀ ਆਮ ਆਦਮੀ ਪਾਰਟੀ ਦੇ ਟਰੱਕ ਯੂਨੀਅਨ ਦੇ ਪ੍ਰਧਾਨ, ਸਾਡੇ ਸਰਪੰਚ ਸਾਹਿਬਾਨ, ਆਪਣੇ ਡਾਕਟਰ ਦੁਰਗਾ ਦਾਸ ਜੀ, ਅ, ਸਾਰੇ ਜਿੰਨੇ ਵੀ ਦਰਜਾ ਬਦਰਜਾ ਖੜੇ ਨੇ, ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਔਰ ਇਹਨਾਂ ਦੀ ਸਾਰਿਆਂ ਟੀਮ ਦੀ ਬਦੌਲਤ ਅੱਜ ਸਰਦਾਰ ਗੁਰਬਖਸ਼ ਸਿੰਘ ਪੰਨੂ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੈ। ਔਰ ਮੈਨੂੰ ਯਾਦ ਹੈ ਕਿ ਅਸੀਂ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਇਲੈਕਸ਼ਨ ਹੋਇਆ ਸੀਗਾ, ਤਾਂ ਉਸ ਸਮੇਂ ਇਸੇ ਘਰ ਦੇ ਵਿੱਚ ਬੈਠ ਕੇ ਅਸੀਂ ਮੀਟਿੰਗਾਂ ਕਰਿਆ ਕਰਦੇ ਸੀਗੇ। ਕੋਈ ਸਮਥਿੰਗ ਮੈਂ ਕਹਿ ਸਕਦਾ ਕਿ ਅਸੀਂ ਪੰਜ ਸੱਤ ਬੰਦੇ ਹੋਇਆ ਕਰਦੇ ਸੀਗੇ। ਚੌਦਾਂ ਤੋਂ ਲੱਗੇ ਸੀਗੇ, ਸਤਾਰਾਂ ਤੱਕ ਮੰਨ ਲਓ ਨਾਲ ਖੜੇ ਰਹੇ। ਕਈ ਕਾਰਨਾਂ ਕਰਕੇ ਮੈਨੂੰ ਸਤਾਰਾਂ 'ਚ ਟਿਕਟ ਨਾ ਮਿਲੀ ਔਰ ਉਦੋਂ ਅ, ਪੰਨੂ ਸਾਹਿਬ, ਕਈ ਹੋਰ ਸੱਜਣ ਨਾਰਾਜ਼ ਹੋ ਗਏ ਕਿ ਟਿਕਟ ਦਾ ਜਿਹੜਾ ਹੱਕਦਾਰ ਸੀਗਾ ਉਹ ਕੁਲਵੰਤ ਸੀਗਾ ਔਰ ਇਹਨਾਂ ਨੇ ਜਿਹੜੀ ਉਹ ਟਿਕਟ ਹੈ ਉਧਰ ਦੇਤੀ। ਸੋ ਨਾਰਾਜ਼ਗੀਆਂ ਸੀਗੀਆਂ, ਮੈਂ ਬਥੇਰਾ ਰੋਕਿਆ, ਮੈਂ ਕਿਹਾ ਕੋਈ ਗੱਲ ਨਹੀਂ, ਸਮਾਂ ਹੁੰਦਾ ਹੈ, ਤੁਸੀਂ ਆਓ, ਆਪਾਂ ਟਿਕਟ ਕਰਕੇ ਨਹੀਂ, ਆਪਾਂ ਪਾਰਟੀ ਦੇ ਨਾਲ, ਪਾਰਟੀ ਦੀਆਂ ਨੀਤੀਆਂ, ਅਰਵਿੰਦ ਕੇਜਰੀਵਾਲ ਦੀਆਂ ਨੀਤੀਆਂ, ਮੁੱਖ ਮੰਤਰੀ ਭਗਵੰਤ ਮਾਨ ਦੀਆਂ ਨੀਤੀਆਂ ਕਰਕੇ ਪੰਜਾਬ ਨੂੰ ਸੁਧਾਰਨ ਵਾਸਤੇ ਆਪਾਂ ਆਏ ਹਾਂ, ਟਿਕਟ ਵਾਸਤੇ ਨਹੀਂ ਆਏ। ਚਲੋ ਫਿਰ ਦੁਬਾਰਾ ਮੌਕਾ ਮਿਲਿਆ, ਐਮਐਲਏ ਬਣ ਗਏ। ਔਰ ਮੈਂ ਵੀ ਦੇਖਦਾ ਹੁੰਦਾ ਸੀਗਾ ਕਿ ਜਿਹੜੇ ਪੁਰਾਣੇ ਸਾਥੀ ਨੇ, ਜਿਨ੍ਹਾਂ ਨੇ ਪਾਰਟੀ ਦੇ ਲਈ ਕੰਮ ਕੀਤਾ ਹੈ, ਜਿਨ੍ਹਾਂ ਨੇ ਮੇਰੇ ਲਈ ਮਿਹਨਤ ਕੀਤੀ ਹੈ, ਵੀ ਉਹਨਾਂ ਨੂੰ ਦੁਬਾਰਾ ਵਾਪਸ ਲਿਆਇਆ ਜਾ ਸਕੇ। ਸੋ ਦੁਬਾਰਾ ਵਾਪਸ ਆਪਾਂ ਧੱਕੇ ਨਾਲ ਕਿਸੇ ਨੂੰ ਨਹੀਂ ਲਿਆ ਸਕਦੇ, ਕਿਉਂਕਿ ਅੱਜ ਸਾਢੇ ਤਿੰਨ ਸਾਲ ਹੋ ਗਏ ਨੇ। ਸਾਢੇ ਤਿੰਨ ਸਾਲਾਂ ਦੇ ਵਿੱਚ ਜਦੋਂ ਇਹਨਾਂ ਨੇ ਦੇਖਿਆ ਕਿ ਵਾਕਈ ਮਾਨ ਸਾਹਿਬ ਦੀਆਂ ਨੀਤੀਆਂ ਨੇ ਜਿਹੜੀਆਂ ਪੰਜਾਬ ਬਚਾਊ ਨੀਤੀਆਂ ਨੇ, ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਪੰਜਾਬ ਬਚਾਊ ਨੀਤੀਆਂ ਨੇ। ਸੋ ਮੇਰਾ ਹਲਕੇ ਦੇ ਵਿੱਚ ਕੰਮ ਕਰਨਾ, ਸਾਰੇ ਸਾਥੀਆਂ ਨੂੰ ਨਾਲ ਲੈ ਕੇ ਤੁਰਨਾ ਔਰ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਸਾਡੇ ਭਰਾ ਗੁਰਬਖਸ਼ ਪ- ਪੰਨੂ ਜੀ ਸਮੇਤ ਪਰਿਵਾਰ ਸਮੇਤ ਇਹਨਾਂ ਦੀ ਟੀਮ, ਕਿਉਂਕਿ ਸਾਬਕਾ ਐਮ ਐਮਸੀ ਵੀ ਰਹਿ ਚੁੱਕੇ ਨੇ ਇਹ ਕਾਂਗਰਸ ਦੀ ਸਰਕਾਰ ਦੇ ਵਿੱਚ, ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸੋ ਮੈਂ ਇਹਨਾਂ ਦਾ welcome ਕਰਦਾ, ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਪਾਰਟੀ ਦੇ ਵਿੱਚ ਤੁਹਾਡਾ ਬਣਦਾ ਮਾਨ ਸਤਿਕਾਰ ਹੈ ਜਿਹੜਾ ਉਹ ਕੀਤਾ ਜਾਊਗਾ।
ਦੇਖੋ ਜੀ, ਰੀਜ਼ਨ ਤਾਂ ਜੋ ਹੋਏ ਸੋ ਹੋਏ, ਬਾਕੀ ਮੈਨੂੰ ਤਾਂ ਸਿਰਫ ਇੱਕੋ ਚੀਜ਼ ਦਿਖਦੀ ਸੀ, ਐਮਐਲਏ ਕੁਲਵੰਤ ਸਿੰਘ। ਬੇਸ਼ੱਕ ਮੈਂ ਫਿਰਦਾ ਜਿੱਥੇ ਮਰਜ਼ੀ ਸੀ, ਪਰ ਮੇਰਾ ਮਨ ਸੀ ਜਿਹੜਾ ਉਹ ਹਮੇਸ਼ਾ ਐਮਐਲਏ ਕੁਲਵੰਤ ਸਿੰਘ ਨਾਲ ਸੀ, ਕਿਉਂਕਿ ਅਸੀਂ ਇਹਨਾਂ ਦੇ ਨਾਲ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਸਤਾਰਾਂ ਤੱਕ ਅਸੀਂ ਕੰਮ ਕੀਤਾ। ਸਾਨੂੰ ਪਤਾ ਸੀ ਕਿ ਸਾਡਾ ਭਰਾ ਕਿਵੇਂ ਦਾ ਹੈ, ਕਿਵੇਂ ਕੰਮ ਕਰਦਾ ਹੈ, ਕਿਵੇਂ ਆਪਦੇ ਸਾਥੀਆਂ ਨੂੰ ਨਾਲ ਲੈ ਕੇ ਚੱਲਦਾ ਹੈ। ਠੀਕ ਹੈ, ਮੈਨੂੰ ਇਹਨਾਂ ਨਾਲ ਤੁਰਨ ਲੱਗਿਆਂ ਦੇਰੀ ਹੋਈ ਹੈ, ਉਸ ਦੇ ਲਈ ਮੈਂ ਸੋਚਦਾ ਕਿ ਮੈਂ ਉਹ ਜਿਹੜਾ ਸਮਾਂ ਜਿਹੜਾ ਉਹ ਵਿਅਰਥ ਗਵਾਇਆ, ਪਰ ਮੈਂ ਮੈਨੂੰ ਅੱਜ ਇੰਨੀ ਉਹ ਖੁਸ਼ੀ ਹੈ ਕਿ ਬਾਈ ਜੀ ਨੇ ਆਪਣਾ ਜਿਹੜਾ ਹੱਥ ਹੈ ਉਹ ਦੁਬਾਰਾ ਮੇਰੇ ਸਿਰ ਤੇ ਰੱਖਿਆ ਤੇ ਮੈਨੂੰ ਆਪਣੇ ਟੀਮ ਦੇ ਵਿੱਚ ਸ਼ਾਮਲ ਕੀਤਾ, ਪਾਰਟੀ 'ਚ ਸ਼ਾਮਲ ਕੀਤਾ। ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ, ਕੁਲਵੰਤ ਸਿੰਘ ਜੀ ਦਾ, ਮਿੱਠੂ ਸਿੰਘ ਜੀ ਪ੍ਰਧਾਨ ਜੀ ਸਾਡੇ, ਇਹਨਾਂ ਦੇ ਸਾਰੇ ਕੌਂਸਲਰ ਔਰ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਪਾਰਟੀ ਦੇ ਵਿੱਚ ਬਣਦਾ ਮਾਣ ਸਨਮਾਨ ਦੇ ਕੇ ਮੈਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ। ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਮੇਰੇ ਨਾਲ ਪੂਰੀ ਮੇਰੀ ਜਿਹੜੀ ਟੀਮ ਬੀਜੇਪੀ 'ਚ ਕੰਮ ਕਰਦੀ ਸੀਗੀ ਜਾਂ ਜੋ ਵੀ, ਉਹ ਇੱਕ ਤਰ੍ਹਾਂ ਦਾ ਮੇਰੇ ਨਾਲ ਖੜੇ ਨੇ। ਉਹ ਉਹ ਜਦੋਂ ਵੀ ਮੈਂ ਉਹਨਾਂ ਨੂੰ ਆਵਾਜ਼ ਦਿੰਦਾ ਜੀ, ਉਹ ਮੇਰੇ ਨਾਲ ਹਾਜ਼ਰ ਹੁੰਦੇ ਨੇ। ਉਹ ਮੇਰੇ ਨਾਲ ਹੀ ਜੁਆਇਨ ਕੀਤਾ ਐਮਐਲਏ ਸਾਹਿਬ ਨੇ, ਸਾਰਿਆਂ ਨੂੰ ਸਰੋਪੇ ਪਾ ਕੇ ਸਾਰਿਆਂ ਨੂੰ ਪਾਰਟੀ ਸ਼ਾਮਲ ਕੀਤਾ ਜੀ ਸਾਰੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪ੍ਰਧਾਨ ਜੀ, ਮਿੱਠੂ ਜੀ।
ਸਰ, ਥੋੜਾ ਜਿਹਾ ਪਿੱਛੇ ਆ ਜਾਓ ਤੁਸੀਂ, ਕੈਮਰਾ ਆ ਰਿਹਾ ਵਿੱਚ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਮਾਨ ਜੀ ਜਿੰਦਾਬਾਦ, ਐਮਐਲਏ ਕੁਲਵੰਤ ਬਾਈ ਜਿੰਦਾਬਾਦ, ਐਮਐਲਏ ਕੁਲਵੰਤ ਬਾਈ ਜਿੰਦਾਬਾਦ, ਭਗਵੰਤ।
ਸਾਥੀ ਗੁਰਬਖਸ਼ ਸਿੰਘ ਪੰਨੂ, ਜੋ ਪਹਿਲਾਂ ਆਮ ਆਦਮੀ ਪਾਰਟੀ ਦਾ ਹਿੱਸਾ ਸੀ, ਸ਼ੁਰੂ ਤੋਂ ਲੈ ਕੇ ਆਮ ਆਦਮੀ ਪਾਰਟੀ 'ਚ ਕੰਮ ਕਰਦਾ ਸੀ, ਪਰ ਕੁਝ ਕਾਰਨਾਂ ਕਰਕੇ ਪਾਰਟੀ ਤੋਂ ਵੱਖ ਹੋ ਗਿਆ ਸੀ, ਚਲਾ ਗਿਆ ਸੀ। ਪਰ ਐਮਐਲਏ ਸਾਹਿਬ ਦਾ ਧੰਨਵਾਦ, ਜਿਨ੍ਹਾਂ ਦੇ ਕੰਮਾਂ ਨੂੰ ਦੇਖ ਕੇ ਦੁਬਾਰਾ ਉਹਨੇ ਫਿਰ ਘਰ ਵਾਪਸੀ ਕੀਤੀ, ਕਿਉਂਕਿ ਘਰ ਵਾਪਸੀ ਕਹਿ ਸਕਦੇ ਹਾਂ ਕਿਉਂਕਿ ਪਾਰਟੀ ਦਾ ਪਹਿਲਾਂ ਹਿੱਸਾ ਸੀ। ਬੜੀ ਖੁਸ਼ੀ ਦੀ ਗੱਲ ਹੈ। ਪਾਰਟੀ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਉਹਨੂੰ ਸਭ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਦਿੱਤਾ ਜਾਏਗਾ ਤੇ ਇੱਕ ਘੱਗੇ ਦੀ ਟੀਮ ਨਾਲ ਦਿਨ ਰਾਤ ਮਿਹਨਤ ਕਰਕੇ ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਣਗੇ, ਪਾਰਟੀ ਦੀ ਬਿਹਤਰੀ ਲਈ ਕੰਮ ਕਰਨਗੇ, ਅਸੀਂ ਆਸ ਕਰਦੇ ਹਾਂ। ਤੇ ਮੈਂ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੀ ਟੀਮ ਦਾ ਜੀ ਆਇਆਂ ਆਖਦੇ ਹਾਂ, ਉਹਨਾਂ ਨੂੰ ਵਧਾਈ ਦਿੰਦੇ ਹਾਂ ਆਮ ਆਦਮੀ ਪਾਰਟੀ ਸ਼ਾਮਲ ਹੋਣ ਲਈ। ਬਹੁਤ ਜੀ ਆਇਆਂ, welcome.